ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਦੋਰਾਂਗਲਾ ਦੀ ਪੁਲਿਸ ਨੇ ਪਿੰਡ ਠਾਕੁਰਪੁਰ ਦੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਅਤੇ 1 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ, ਇਹਨਾਂ ਮੁਲਜ਼ਮਾਂ ਦੇ ਵਿੱਚੋਂ ਇੱਕ ਦੋਸ਼ੀ ਸਾਥੀ ਜਿਹੜਾ ਇਹਨਾਂ ਦਾ, ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਉੱਥੇ ਹੀ ਠਾਕੁਰਪੁਰ ਵਿਖੇ 2 ਦਿਨ ਪਹਿਲਾਂ ਪਾਕਿਸਤਾਨੀ ਡਰੋਨ ਐਕਟੀਵਿਟੀ ਜਿਹੜੀ ਹੈ ਉਹ ਦੇਖੀ ਗਈ ਸੀ ਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਹੈਰੋਇਨ ਦੀ ਖੇਪ ਜਿਹੜੀ ਹੈ ਡਰੋਨ ਰਾਹੀਂ ਸੁੱਟੀ ਗਈ ਹੈ ਤੇ ਉੱਥੇ ਹੀ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦਾ ਸਿੱਧਾ ਸੰਪਰਕ ਪਾਕਿਸਤਾਨੀ ਤਸਕਰਾਂ ਦੇ ਨਾਲ ਦੱਸਿਆ ਜਾ ਰਿਹਾ ਹੈ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਰਜਿੰਦਰ ਸਿੰਘ ਮਨਹਾਸ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਿੰਡ ਠਾਕੁਰਪੁਰ ਮੋੜ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਕਾਰ ਨੂੰ ਜਿਹੜਾ ਹੈ ਰੋਕਿਆ ਗਿਆ ਸੀ, ਜੋ ਕਿ ਰਾਮਪੁਰ ਪਿੰਡ ਦੀ ਦਿਸ਼ਾ ਤੋਂ ਆਉਂਦੀ ਦਿਖਾਈ ਦਿੱਤੀ ਤੇ ਸੀਟ ਦੀ ਪਿਛਲੀ ਸੀਟ ਤੇ ਬੈਠਾ ਇੱਕ ਵਿਅਕਤੀ ਜਿਹੜਾ ਹੈ ਕਾਰ ਦੇ ਵਿੱਚੋਂ ਉਤਰਿਆ ਤੇ ਨੇੜਲੇ ਗੰਨੇ ਦੇ ਖੇਤਾਂ ਦੇ ਵਿੱਚ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਉੱਥੇ ਹੀ ਨਸ਼ੀਲੇ ਪਾਊਡਰ ਆਦਿ ਦੀ ਮੌਜੂਦਗੀ ਦਾ ਸ਼ੱਕ ਹੋਣ ਦੇ ਵਿੱਚ ਕਾਰ ਦੀ ਜਿਹੜੀ ਹੈ ਤਲਾਸ਼ੀ ਲਈ ਗਈ ਤੇ ਫਰੰਟ ਸੀਟ ਤੇ ਬੈਠੇ, ਡਰਾਈਵਰ ਦੀ ਸੀਟ ਤੇ ਬੈਠੇ ਇੱਕ ਵਿਅਕਤੀ ਨੂੰ ਜਿਹੜਾ ਹੈ ਉਹਨਾਂ ਦੀ ਤਲਾਸ਼ੀ ਦੌਰਾਨ ਜਿਹੜਾ ਹੈ ਇੱਕ ਖੇਪ ਜਿਹੜੀ ਹੈ ਉਹ ਦੇਖੀ ਗਈ ਹੈ। ਦੋ ਪੈਕੇਟ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਹੈਰੋਇਨ ਦੇ, ਜਦੋਂ ਕਿ ਜਾਂਚ ਦੌਰਾਨ ਜਿਹੜਾ ਹੈ ਉਹ 1 ਕਿਲੋ ਤੋਂ ਵੱਧ ਜਿਹੜਾ ਹੈ ਇਹ ਮਾਤਰਾ ਪਾਈ ਗਈ ਹੈ ਤੇ ਕਾਰ ਦੇ ਵਿੱਚੋਂ ਬਾਹਰ ਕੱਢੇ ਗਏ ਮੁਲਜ਼ਮ ਓਮਕਾਰ ਸਿੰਘ ਪੁੱਤਰ ਗੁਰਨਾਮ ਸਿੰਘ ਅਤੇ ਮਨਪ੍ਰੀਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਰਾਮਪੁਰ ਕਲੋਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਤਿੰਨ ਮੁਲਜ਼ਮਾਂ ਦੇ ਖਿਲਾਫ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ। ਤੇ ਉੱਥੇ ਹੀ ਡੀਐਸਪੀ ਨੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਹਨਾਂ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਉਹਨਾਂ ਨੂੰ ਡੂੰਘਾਈ ਦੇ ਨਾਲ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ।
ਦੇਖੋ ਦੋਸਤੋ, ਜਿੱਦਾਂ ਤੁਸੀਂ ਆਲਰੇਡੀ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਇੱਕ ਮੁਹਿੰਮ ਚੱਲੀ ਹੋਈ ਹੈ, ਉਹਦੇ ਤਹਿਤ ਹੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਦੀਆਂ ਹਦਾਇਤਾਂ ਤੇ ਇਹ ਮੁਹਿੰਮ ਲਗਾਤਾਰ ਜਾਰੀ ਹੈ। ਇਸ ਦੀ ਲੜੀ ਵਿੱਚ ਕੱਲ ਦੋਰਾਂਗਲਾ ਪੁਲਿਸ ਨੇ ਠਾਕਰਪੁਰ ਨੇੜੇ ਨਾਕਾ ਲਾਇਆ ਸੀ ਔਰ ਇਸ ਬਾਰੇ ਸਾਨੂੰ ਬੀਐਸਐਫ ਨੇ ਵੀ ਥੋੜੀ ਇਨਫੋਰਮੇਸ਼ਨ ਇਹਦੇ ਬਾਰੇ ਦਿੱਤੀ ਹੋਈ ਸੀ। ਸੋ ਉਸ ਨਾਕੇ ਦੌਰਾਨ ਇੱਕ ਸਵਿਫਟ ਕਾਰ ਦੇ ਵਿੱਚੋਂ ਜਦੋਂ ਅਸੀਂ ਚੈਕਿੰਗ ਦੌਰਾਨ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਚੋਂ ਇੱਕ ਮੁਜਰਮ ਜਿਹੜਾ ਹੈ, ਗੁਰਪ੍ਰੀਤ ਗੋਪੀ, ਜਿਹੜਾ ਚੱਕਰੀ ਦਾ ਰਹਿਣ ਵਾਲਾ, ਉਹ ਭੱਜ ਗਿਆ। ਮੌਕੇ ਤੇ ਦੋ ਜਿਹੜੇ ਮੁਜਰਮ ਹੈ, ਓਂਕਾਰ ਸਿੰਘ ਤੇ ਮਨਪ੍ਰੀਤ ਕੁਮਾਰ, ਇਹ ਦੋਨੇ ਸੰਦਲਪੁਰ ਪਿੰਡ ਦੇ ਆ, ਜਿਹੜਾ ਕਿ ਥਾਣਾ ਦੋਰਾਂਗਲਾ ਚ ਪੈਂਦਾ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਸਾਨੂੰ 1 ਕਿਲੋ 68 ਮਿਲੀਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਹੈ। ਸੋ ਆਪਾਂ ਇਹਨਾਂ ਦੇ ਖਿਲਾਫ ਅੰਡਰ ਐਨਡੀਪੀਐਸ ਐਕਟ ਪਰਚਾ ਦਰਜ ਕਰ ਲਿਆ ਔਰ ਇਹਨਾਂ ਦੇ ਪੁਲਿਸ ਰਿਮਾਂਡ ਲੈ ਕੇ ਅੱਗੇ ਬੈਕਵਰਡ ਲਿੰਕ, ਕਿੱਥੋਂ ਇਹ ਹੈਰੋਇਨ ਆਈ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਜੀ।
ਸਰ, ਗੱਲ ਕੀਤੀ ਜਾਵੇ ਤਾਂ ਬੈਕਗ੍ਰਾਉਂਡ ਇਹਨਾਂ ਦੀ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਇਹਨਾਂ ਦਾ?
ਇਹਨਾਂ ਵਿੱਚੋਂ ਇੱਕ ਮੁਜਰਮ ਦੇ ਖਿਲਾਫ ਸ਼ਰਾਬ ਦੇ ਪਰਚੇ ਔਰ ਲੜਾਈ ਝਗੜੇ ਦੇ ਦਰਜ ਹੈ। ਇਸ ਤੋਂ ਇਲਾਵਾ ਦੂਜੇ ਲੜਕੇ ਦੇ ਖਿਲਾਫ ਇਦਾਂ ਦਾ ਕੋਈ ਅਜੇ ਮਾਮਲੇ ਦਰਜ ਨਹੀਂ ਹੈ।
ਇਹਨਾਂ ਦੇ ਤਸਕਰੀ ਲਿੰਕ ਅੱਗੇ ਮਿਲੇ ਆ ਜੀ ਕੋਈ?
ਇਹਦੇ ਤਸਕਰੀ ਲਿੰਕ ਜੋ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਹੈ ਵੀ ਇਹ ਬਾਰਡਰ ਕ੍ਰਾਸ ਤੋਂ ਇਹਨਾਂ ਦੇ ਸਬੰਧ ਹੈਗੇ ਆ, ਜਿੱਥੋਂ ਸਮਗਲਿੰਗ ਹੋ ਰਹੀ ਹੈ ਔਰ ਇਸ ਬਾਰੇ ਆਪਾਂ ਜਿਹੜੀ ਹੈ ਕਾਫੀ ਡੂੰਘਾਈ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਾਂ ਕਿ ਬੈਕਵਰਡ ਲਿੰਕ ਹੋਰ ਇਲਾਕੇ ਦੇ ਵਿੱਚ ਕੌਣ ਸਮਗਲਿੰਗ ਕਰ ਰਿਹਾ, ਇਹਦੇ ਉੱਤੇ ਵੀ ਆਪਾਂ ਗੰਭੀਰਤਾ ਨਾਲ ਜਾਂਚ ਕਰ ਰਹੇ ਹਾਂ।